ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਕਰਕੇ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਕਲਗੀਧਰ ਪਿਤਾ ਦੀ ਬਖਸ਼ੀ ਹੋਈ ਦਾਤ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਤੋਂ ਹੀ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪ੍ਰਸ਼ੰਸਾ ਸੁਣਦੇ ਆ ਰਹੇ ਹਾਂ। ਮੇਰਾ ਗੁਰੂ ਅਤਿ ਮਹਾਨ, ਬਹੁਤ ਮਹਾਨ ਗੁਰੂ ਹੈ। ਇਸ ਦੀ ਪ੍ਰਸ਼ੰਸਾ ਜਿੰਨੀ ਕੀਤੀ ਜਾਏ ਓਨੀ ਥੋੜ੍ਹੀ ਹੈ। ਜਨਮਾਂ ਦੇ ਜਨਮ ਬੀਤ ਜਾਣਗੇ, ਪਰ ਮੇਰੇ ਗੁਰੂ ਦੀ ਪ੍ਰਸ਼ੰਸਾ ਨਹੀਂ ਜੇ ਕੀਤੀ ਜਾ ਸਕਦੀ। ਐਸਾ ਮਹਾਨ ਹੈ ਗੁਰੂ ਹੈ। ਆਪਾਂ ਅੱਜ ਗੁਰੂ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਦੇਖੋ, ਸਿੱਖ ਪੰਥ ਵਾਸਤੇ ਬਹੁਤ ਹੀ ਅਹਿਮੀਅਤ ਰੱਖਣ ਵਾਲਾ ਦਿਨ ਹੈ। ਸਿੱਖ ਪੰਥ ਵਾਸਤੇ ਬਹੁਤ ਹੀ ਜ਼ਰੂਰੀ ਇਹ ਦਿਵਸ ਹੈ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹਰਿਮੰਦਰ ਸਾਹਿਬ ਵਿਖੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਕਰਵਾਇਆ ਜਾਂਦਾ ਹੈ, ਜਿੱਥੇ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਥਾਪਿਆ ਜਾਂਦਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਖੁਦ ਗੁਰੂ ਗ੍ਰੰਥ ਸਾਹਿਬ ਉੱਤੇ ਚੌਰ ਦੀ ਸੇਵਾ ਨਿਭਾਉਂਦੇ ਨੇ। ਇਹ ਬਹੁਤ ਭਿਆਨਕ ਸਮਾਂ ਹੈ ਜਿਸ ਸਮੇਂ ਦੀ ਇਹ ਗੱਲ ਹੈ। ਉਸ ਸਮੇਂ ਨੀਚ ਊਚ ਦੇ ਨਾਮ ਤੇ ਇਨਸਾਨ ਇੱਕ ਦੂਸਰੇ ਇਨਸਾਨ ਨਾਲ ਵਿਤਕਰਾ ਕਰਦਾ ਹੈ। ਇੱਕ ਜਾਤਾਂ ਪਾਤਾਂ ਦੇ ਨਾਮ ਤੇ, ਇਸਤਰੀ ਪੁਰਸ਼ ਦੇ ਨਾਮ ਤੇ ਇੱਕ ਇਨਸਾਨ ਦੂਸਰੇ ਇਨਸਾਨ ਦੇ ਮਨ ਵਿੱਚ ਈਰਖਾ ਰੱਖਦਾ ਹੈ, ਦੂਸਰੇ ਇਨਸਾਨ ਲਈ ਆਪਣੇ ਮਨ ਵਿੱਚ ਫੁੱਟ ਰੱਖਦਾ ਹੈ। ਇਹ ਉਹ ਸਮਾਂ ਹੈ ਜਿੱਥੇ ਧਰਮਾਂ ਦੇ ਨਾਮ ਤੇ ਦੁਨੀਆ ਨੂੰ ਲੜਾਇਆ ਜਾਂਦਾ ਹੈ। ਪਰ ਉਸ ਸਮੇਂ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਇੱਕ ਪਿਆਰੀ ਵਿਚਾਰਧਾਰਾ ਲੈ ਕੇ ਤੁਰਦੇ ਨੇ, ਜਿੱਥੇ ਦੁਨੀਆ ਨੂੰ ਇੱਕ ਕਰਨ ਦੀ ਗੱਲ ਹੁੰਦੀ ਹੈ, ਇੱਕ ਛੱਤ ਥੱਲੇ ਲਿਆਉਣ ਦੀ ਗੱਲ ਹੁੰਦੀ ਹੈ। ਗੁਰੂ ਰਾਮਦਾਸ ਮਹਾਰਾਜ ਵੱਲੋਂ ਅੰਮ੍ਰਿਤਸਰ ਸਾਹਿਬ ਦਾ ਪਾਵਨ ਸ਼ਹਿਰ ਵਸਾਇਆ ਜਾਂਦਾ ਹੈ। ਗੁਰੂ ਅਰਜਨ ਦੇਵ ਸਾਹਿਬ ਉਸ ਪਾਵਨ ਸ਼ਹਿਰ ਵਿੱਚ ਇੱਕ ਬਹੁਤ ਹੀ ਖੂਬਸੂਰਤ, ਤੁਸੀਂ ਕਹਿ ਸਕਦੇ ਹੋ ਕੁਦਰਤ ਦਾ ਇੱਕ ਅਜੂਬਾ ਹੈ। ਦੁਨੀਆ ਵਿੱਚ ਸੱਤ ਅਜੂਬੇ ਨਾ ਜੀ, ਅੱਠਵਾਂ ਅਜੂਬਾ ਮੇਰਾ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਹ ਦਰ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਂਝੀਵਾਲਤਾ ਦੇ ਪ੍ਰਤੀਕ ਉਸ ਹਰਿਮੰਦਰ ਸਾਹਿਬ ਦੀ ਉਸਾਰੀ ਕੀਤੀ ਹੈ। ਉਹਦੇ ਵਿੱਚ ਚਾਰ ਦਰਵਾਜ਼ੇ ਲਗਾਏ ਨੇ। ਦੁਨੀਆ ਵਿੱਚ ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਗੋਤ, ਕਿਸੇ ਵੀ ਤੁਸੀਂ ਕੁਲ ਨੂੰ ਰੱਖਦੇ ਹੋ, ਭਾਵੇਂ ਤੁਸੀਂ ਰੱਬ ਨੂੰ ਮੰਨਦੇ ਹੋ, ਭਾਵੇਂ ਨਾ ਵੀ ਮੰਨਦੇ ਹੋ, ਤਾਂ ਵੀ ਤੁਹਾਨੂੰ ਇਸ ਪਾਵਨ ਦਰ ਉੱਤੇ ਆਉਣ ਦੀ ਇਜਾਜ਼ਤ ਹੈ।
ਉਸ ਤੋਂ ਬਾਅਦ ਗੁਰੂ ਸਾਹਿਬ ਇੱਕ ਪਾਵਨ ਗ੍ਰੰਥ ਦੀ ਰਚਨਾ ਕਰਦੇ ਨੇ। ਇਹ ਉਹ ਗ੍ਰੰਥ ਹੈ ਜਿਹਦੇ ਵਿੱਚ ਗੁਰੂ ਸਾਹਿਬ ਐਸਾ ਕੌਤਕ ਵਰਤਾਉਂਦੇ ਨੇ, ਜਿਨ੍ਹਾਂ ਲੋਕਾਂ ਨੂੰ ਨੀਚ ਕਿਹਾ ਜਾਂਦਾ ਸੀ, ਜਿਨ੍ਹਾਂ ਲੋਕਾਂ ਨੂੰ ਨੀਚ ਕਿਹਾ ਜਾਂਦਾ ਸੀ, ਉਹ ਮਹਾਂਪੁਰਸ਼ ਭਗਤ ਕਬੀਰ ਜੀ ਵਰਗੇ, ਭਗਤ ਰਵਿਦਾਸ ਜੀ ਵਰਗੇ ਮਹਾਂਪੁਰਸ਼ਾਂ ਦੀ ਬਾਣੀ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕੀਤੀ ਹੈ। 30 ਰਾਗਾਂ ਵਿੱਚ ਗੁਰੂਆਂ ਦੀ ਬਾਣੀ, ਭੱਟਾਂ ਦੀ ਬਾਣੀ, ਭਗਤਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਨੂੰ ਦਰਜ ਕਰਕੇ ਗੁਰੂ ਸਾਹਿਬ ਦੁਨੀਆ ਵਾਸਤੇ ਇੱਕ ਵੱਖਰੀ ਮਿਸਾਲ ਬਣਾਉਂਦੇ ਨੇ। ਅੱਜ ਆਪਾਂ ਪੜ੍ਹਦੇ ਹਾਂ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹ ਦੁਨੀਆ ਦਾ ਸਭ ਤੋਂ ਪਾਵਨ ਅੰਮ੍ਰਿਤ ਹੈ। ਇੱਕ ਅੰਮ੍ਰਿਤ ਉਹ ਹੈ ਜੋ ਆਪਾਂ ਖੰਡੇ ਬਾਟੇ ਦੀ ਪਾਹੁਲ ਛਕਦੇ ਹਾਂ, ਤੇ ਇੱਕ ਅੰਮ੍ਰਿਤ ਆ ਗੁਰਬਾਣੀ ਦਾ ਅੰਮ੍ਰਿਤ ਹੈ, ਜੋ ਤੁਹਾਡੇ ਮਨ ਨੂੰ ਦੁਨੀਆ ਦੇ ਕੂੜ ਕਬਾੜ ਤੋਂ ਕੱਢ ਕੇ ਇੱਕ ਇਨਸਾਨੀਅਤ ਵਾਲੇ ਰਾਹ ਉੱਤੇ ਪਾਉਂਦਾ ਹੈ ਤੇ ਇਨਸਾਨੀਅਤ ਦੇ ਧਰਮ ਨੂੰ ਵਧਾਉਂਦਾ ਹੈ। ਇਹ ਮੇਰੇ ਗੁਰੂ ਨਾਨਕ ਦਾ ਰਾਹ ਹੈ, ਇਹ ਮੇਰੇ ਗੁਰੂ ਦਾ ਰਾਹ ਹੈ। ਅੱਜ ਆਪਣੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਰਾਜਮਾਨ ਨੇ। ਆਪਾਂ ਰੋਜ਼ ਪੜ੍ਹਦੇ ਹਾਂ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਕਹਿੰਦੇ ਨੇ ਐਸੇ ਪਾਵਨ ਦਰਸ਼ਨ ਨੇ, ਜਿਹਦੇ ਦਰਸ਼ਨਾਂ ਨਾਲ ਜਨਮ ਮਰਨ ਦੁੱਖ ਪਾਪ ਦੂਰ ਹੋ ਜਾਂਦੇ ਨੇ। ਇਹ ਮੇਰਾ ਪਿਆਰਾ ਗੁਰੂ ਹੈ, ਇਹ ਮੇਰਾ ਗੁਰੂ ਹੈ। ਗੁਰੂ ਨਾਲ ਪਿਆਰ ਹੈ, ਗੁਰੂ ਪ੍ਰੇਮ ਦੀ ਗੱਲ ਕਰਦਾ ਹੈ, ਇੱਕ ਇਨਸਾਨ ਨੂੰ ਦੂਸਰੇ ਇਨਸਾਨ ਨਾਲ ਪਿਆਰ ਕਰਨਾ ਸਿਖਾਉਂਦਾ ਹੈ, ਇਨਸਾਨੀਅਤ ਦਾ ਧਰਮ ਵਧਾਉਂਦਾ ਹੈ। ਇਹ ਮੇਰਾ ਉਹ ਗੁਰੂ ਹੈ। ਅੱਜ ਆਪਣੇ ਕੋਲ ਗੁਰੂ ਸਾਹਿਬ ਵਿੱਚ 1430 ਅੰਗ ਨੇ, 10,24,000 ਦੇ ਕਰੀਬ ਅੱਖਰ ਨੇ, 35 ਮਹਾਂਪੁਰਖਾਂ ਦੀ ਬਾਣੀ 31 ਰਾਗਾਂ ਵਿੱਚ, 13 ਭਾਸ਼ਾਵਾਂ ਵਿੱਚ ਇਸ ਗੁਰੂ ਵਿੱਚ ਦਰਜ ਹੈ। ਗਿਆਨ ਦਾ ਗੁਰੂ ਹੈ, ਗਿਆਨ ਦੀ ਗੱਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਨੇ, ਖਾਲਸਾ ਮੇਰੋ ਬੁੱਧ ਔਰ ਗਿਆਨ। ਖਾਲਸਾ ਜੋ ਹੈ ਉਹ ਗਿਆਨ ਹੈ। ਗਿਆਨ ਦੀ ਅਵਸਥਾ ਪ੍ਰਾਪਤ ਕਰਨਾ ਖਾਲਸਾ ਦਾ ਪਹਿਲਾ ਧਰਮ ਹੈ। ਅਗਰ ਅੱਜ ਆਪਾਂ ਪਹਿਲੇ ਪ੍ਰਕਾਸ਼ ਦਿਹਾੜੇ ਮਨਾ ਰਹੇ ਹਾਂ, ਤੇ ਉਸ ਪ੍ਰਕਾਸ਼ ਦਿਹਾੜੇ ਤੋਂ ਸਾਨੂੰ ਇਹ ਭਾਵ ਹੋਣਾ ਚਾਹੀਦਾ ਹੈ, ਸਾਡੇ ਅੰਦਰ ਉਸ ਗਿਆਨ ਦਾ ਪ੍ਰਕਾਸ਼ ਹੋਏ, ਅਸੀਂ ਗੁਰਬਾਣੀ ਨੂੰ ਪੜ੍ਹੀਏ, ਗੁਰਬਾਣੀ ਨੂੰ ਸਮਝੀਏ, ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰੀਏ ਤੇ ਗੁਰਬਾਣੀ ਤੁਹਾਡੇ ਜੀਵਨ ਨੂੰ ਬਦਲ ਸਕਦੀ ਹੈ। ਇਹ ਮੈਂ ਤੁਹਾਨੂੰ ਐਫੀਡੇਵਿਟ ਸਾਈਨ ਕਰਕੇ ਦੇ ਸਕਦਾ, ਅਗਰ ਆਪਾਂ ਗੁਰਬਾਣੀ ਨੂੰ ਜੀਵਨ ਵਿੱਚ ਲਾਗੂ ਕਰਦੇ ਹਾਂ, ਗੁਰਬਾਣੀ ਤੁਹਾਡੇ ਜੀਵਨ ਨੂੰ ਰੱਬੀ ਗੁਣਾਂ ਵਾਲਾ ਜੀਵਨ ਬਣਾਏਗੀ, ਜਿਹਦੇ ਨਾਲ ਤੁਹਾਡੇ ਅੰਦਰ ਰੱਬੀ ਗੁਣ ਆਉਣਗੇ, ਤੁਸੀਂ ਇਨਸਾਨੀਅਤ ਦੇ ਧਰਮ ਨੂੰ ਵਧਾ ਪਾਓਗੇ ਤੇ ਦੁਨੀਆ ਵਿੱਚ ਐਸੀ ਅਵਸਥਾ ਵਿੱਚ ਪਹੁੰਚੋਗੇ ਜਿੱਥੇ ਤੁਹਾਨੂੰ ਹਰ ਇੱਕ ਚੀਜ਼ ਸੋਹਣੀ ਲੱਗੇਗੀ, ਜਿੱਥੇ ਤੁਹਾਨੂੰ ਸੁੱਖ ਹੀ ਸੁੱਖ ਵਿਖਣਗੇ। ਕੋਈ ਸਵਰਗ ਨਹੀਂ, ਆਉਣ ਵਾਲੇ ਮਰਨ ਤੋਂ ਬਾਅਦ ਸਵਰਗ ਆਏਗਾ ਜੀ। ਅਗਰ ਜ਼ਿੰਦਗੀ ਵਿੱਚ ਇੱਥੇ ਗਿਆਨ ਪ੍ਰਾਪਤ ਕਰਕੇ, ਪ੍ਰੇਮ ਦੇ ਧਰਮ ਨੂੰ ਵਧਾ ਕੇ ਇਨਸਾਨੀਅਤ ਦੇ ਧਰਮ ਉੱਤੇ ਚੱਲਿਆ ਜਾਏ, ਦੁਨੀਆ ਦਾ ਸਭ ਤੋਂ ਵੱਡਾ ਸਵਰਗ ਤੁਸੀਂ ਆਪਣੇ ਘਰ ਵਿੱਚ ਬਣਾ ਸਕਦੇ ਹੋ। ਦੁਨੀਆ ਦਾ ਸਭ ਤੋਂ ਵੱਡਾ ਸਵਰਗ ਤੁਸੀਂ ਆਪਣੇ ਅੰਦਰ ਬਣਾ ਸਕਦੇ ਹੋ, ਉਹ ਗਿਆਨ ਦੀ ਅਵਸਥਾ ਹੈ। ਇਹ ਪਿਆਰਾ ਗੁਰੂ ਹੈ। ਦੁਨੀਆ ਦੇ ਬਾਦਸ਼ਾਹ ਬਣਦੇ ਨੇ ਬਾਦਸ਼ਾਹ। ਇੱਕ ਬੰਦਾ ਉਦੋਂ ਬਾਦਸ਼ਾਹ ਕਹਾਉਂਦਾ ਹੈ ਜਦੋਂ ਕਿਸੇ ਮਹਿਲ ਵਿੱਚ ਜਾ ਕੇ ਬੈਠ ਜਾਏ। ਅਗਰ ਮੇਰੇ ਕੋਲ ਮਹਿਲ ਹੋਏ, ਮੈਂ ਕਿਸੇ ਮਹਿਲ ਵਿੱਚ ਜਾ ਕੇ ਬੈਠ ਜਾਵਾਂ, ਮੈਂ ਰਾਜਾ ਕਹਾਵਾਂਗਾ, ਬਾਦਸ਼ਾਹ ਕਹਾਵਾਂਗਾ। ਇਹ ਐਸਾ ਬਾਦਸ਼ਾਹ ਹੈ ਜੋ ਅਗਰ ਕੱਖਾਂ ਦੀ ਕੁੱਲੀ ਵਿੱਚ ਵੀ ਜਾ ਕੇ ਬਹਿ ਜਾਂਦਾ, ਉਸ ਕੁੱਲੀ ਨੂੰ ਵੀ ਰਾਜ ਪਾਠ ਬਖਸ਼ ਦਿੰਦਾ ਹੈ, ਉਸ ਕੁੱਲੀ ਨੂੰ ਵੀ ਰਾਜ ਮਹਿਲ ਬਣਾ ਦਿੰਦਾ ਹੈ। ਇਹ ਉਹ ਬਾਦਸ਼ਾਹ ਹੈ। ਬਹੁਤ ਆਉਂਦੇ ਸੀ, ਵਿਖਾਉਂਦੇ ਸੀ ਆਪਣੀ ਧੌਂਸ, ਉਹਨਾਂ ਦੇ ਨਿਸ਼ਾਨ, ਨਗਾਰੇ, ਹੁਕਮਨਾਮੇ ਸਭ ਚਲੇ ਗਏ, ਪਰ ਅੱਜ ਮੇਰੇ ਗੁਰੂ ਦੇ ਨਿਸ਼ਾਨ ਵੀ ਝੂਲਦੇ ਨੇ। ਅੱਜ ਮੇਰੇ ਗੁਰੂ ਘਰ ਵਿੱਚ ਨਗਾਰੇ ਵੀ ਵੱਜਦੇ ਨੇ। ਅੱਜ ਮੇਰਾ ਗੁਰੂ ਰੋਜ਼ ਹੁਕਮਨਾਮੇ ਵੀ ਦਿੰਦਾ ਹੈ। ਇਹ ਗੁਰੂ ਦੀ ਪ੍ਰਸ਼ੰਸਾ ਹੈ। ਇਹ ਅਟਲ ਹੈ, ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਾਵਨ ਗੁਰੂ ਹੈ, ਪਾਵਨ ਬਾਣੀ ਹੈ, ਸਮਝਣ ਦਾ ਵਿਸ਼ਾ ਹੈ। ਅਗਰ ਆਪਾਂ ਪ੍ਰਕਾਸ਼ ਦਿਹਾੜੇ ਮਨਾਉਂਦੇ ਹਾਂ, ਹਰ ਸਾਲ ਆਪਾਂ ਅਨੇਕਾਂ ਪ੍ਰਕਾਸ਼ ਦਿਹਾੜੇ ਮਨਾਉਂਦੇ ਹਾਂ ਗੁਰੂ ਸਾਹਿਬਾਂ ਦੇ, ਭਗਤਾਂ ਦੇ। ਇਹ ਪ੍ਰਕਾਸ਼ ਦਿਹਾੜੇ ਸਾਨੂੰ ਗਿਆਨ ਦੀ ਅਵਸਥਾ ਵਿੱਚ ਲਿਆਉਣ ਵਾਸਤੇ ਨੇ, ਸਾਨੂੰ ਗਿਆਨ ਪ੍ਰਾਪਤ ਕਰਾਉਣ ਵਾਸਤੇ ਨੇ। ਇਹ ਦਿਹਾੜੇ ਜੋ ਆਪਾਂ ਮਨਾਉਂਦੇ ਹਾਂ, ਇਹ ਇਸ ਕਰਕੇ ਬਣਾਏ ਗਏ ਨੇ ਵੀ ਇੱਕ ਸਿੱਖ ਆਪਣੇ ਗੁਰੂ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜ ਪਾਏ। ਗੁਰੂ ਨਾਲ ਜੁੜਨਾ ਸਾਡਾ ਪਹਿਲਾ ਸਿਧਾਂਤ ਹੈ। ਇਸ ਗੁਰੂ ਨਾਲ ਤੋੜਨ ਵਾਸਤੇ ਬਹੁਤ ਮਿਲਣਗੇ, ਗੁਰੂ ਨਾਲ ਤੋੜਨ ਵਾਸਤੇ ਬਹੁਤ ਜ਼ੋਰ ਲਗਾਇਆ ਜਾਏਗਾ। ਦੁਨੀਆ, ਤੁਸੀਂ ਕਹਿ ਸਕਦੇ ਹੋ, ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਿਰਜਣਾ ਹੋਈ ਹੈ, ਉਦੋਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਤੋੜਨ ਵਾਸਤੇ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਨਕਲੀ ਬਾਣੀਆਂ ਬਣਾਈਆਂ ਗਈਆਂ ਜੀ, ਤੁਹਾਡਾ ਨਕਲੀ ਇਤਿਹਾਸ ਦਰਸਾਇਆ ਗਿਆ। ਅੱਜ ਦੇ ਸਮੇਂ ਵਿੱਚ ਵੀ ਝੂਠੀ ਬਾਣੀ ਤੇ ਝੂਠਾ ਇਤਿਹਾਸ ਵਿਖਾ ਕੇ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਹੈ, ਪਰ ਜਿਹਦੇ ਅੰਦਰ ਗਿਆਨ ਵਸਦਾ ਹੈ, ਉਹ ਹਰ ਇੱਕ ਚੀਜ਼ ਨੂੰ ਪੁਕਾਰ ਸਕਦਾ ਹੈ, ਹਰ ਇੱਕ ਚੀਜ਼ ਦੇ ਉੱਤੇ ਉੱਠ ਸਕਦਾ ਹੈ। ਇਹ ਏਕਤਾ ਦਾ ਪ੍ਰਤੀਕ ਹੈ। ਅੱਜ ਬਹੁਤ ਜ਼ੋਰ ਲਗਾਇਆ ਜਾਂਦਾ ਹੈ ਗੁਰੂ ਨਾਨਕ ਰਵਿਦਾਸ ਨੂੰ ਵੱਖ ਕਰ ਦਿੱਤਾ ਜਾਏ, ਅੱਜ ਬਹੁਤ ਜ਼ੋਰ ਲਗਾਇਆ ਜਾਂਦਾ ਹੈ ਕਬੀਰ ਨੂੰ ਵੱਖ ਕਰ ਦਿੱਤਾ ਜਾਏ, ਪਰ ਇਹ ਜਿਹੜੀ ਵਿਚਾਰਧਾਰਾ ਹੈ, ਦੁਨੀਆ ਖਤਮ ਹੋ ਜਾਏਗੀ ਪਰ ਗੁਰੂ ਨਾਨਕ ਤੇ ਰਵਿਦਾਸ ਤੋਂ ਆਪਾਂ ਫਰਕ ਨਹੀਂ ਜੇ ਕੱਢ ਸਕਦੇ। ਦੁਨੀਆ ਖਤਮ ਹੋ ਜਾਏਗੀ ਪਰ ਗੁਰੂ ਨਾਨਕ ਤੇ ਭਗਤ ਰਵਿਦਾਸ ਵਿੱਚ ਆਪਾਂ ਫਰਕ ਨਹੀਂ ਜੇ ਕੱਢ ਸਕਦੇ। ਇਹ ਉਹ ਗੁਰੂ ਹੈ ਜੋ ਏਕਤਾ ਦਾ ਪ੍ਰਤੀਕ ਹੈ। ਗਿਆਨ ਦੀ ਗੱਲ ਹੈ ਨਾ ਜੀ, ਸੱਚ ਹੈ। ਜੋ ਸੱਚ ਹੁੰਦਾ ਹੈ, ਉਹ ਇੱਕ ਹੁੰਦਾ ਹੈ। ਝੂਠ ਦੇ ਚਿਹਰੇ ਹੁੰਦੇ ਨੇ, ਸੱਚ ਹਮੇਸ਼ਾ ਇੱਕ ਹੁੰਦਾ ਹੈ। ਸੱਚ ਨਾਲ ਜੁੜੋ, ਗੁਰੂ ਨੂੰ ਮੰਨਦੇ ਹੋ, ਗੁਰੂ ਦੀਆਂ ਮੰਨੋ, ਗੁਰੂ ਘਰ ਆਓ, ਗੁਰੂ ਤੋਂ ਸਿੱਖੋ। ਆਪਾਂ ਸੁਬਾਹ ਇੱਥੇ ਆਏ, ਆਪਾਂ ਸਾਰਿਆਂ ਨੇ ਲੰਗਰ ਛਕਿਆ। ਮੇਰਾ ਗੁਰੂ ਗਿਆਨ ਦੇ ਮੋਤੀ ਵੰਡ ਰਿਹਾ ਹੈ। ਇਸ ਗਿਆਨ ਦੇ ਮੋਤੀ ਨੂੰ ਵੀ ਆਪਣੇ ਨਾਲ ਘਰ ਲੈ ਕੇ ਜਾਓ। ਸਮਾਂ ਬਹੁਤ ਘੱਟ ਹੈ, ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਮਾਫੀ ਦਾ ਜਾਚਕ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ ਹੈ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।